ਆਖਦੇ ਇੱਕ ਬੇੜਾ ਹੋਵੇ ਖਸਤਾ ਹਾਲਤ, ਦੂਜਾ ਹੋਵੇ ਪੁਰਾਣਾ, ਤੇ ਹਜ਼ਾਰਾਂ ਉਹਦੇ ਵਿੱਚ ਛੇਕ ਹੋ ਜਾਣ। ਕਬੀਰ ਬੇਰਾ ਜਰਜਰਾ ਫੂਟੇ ਛੇਕ ਹਜ਼ਾਰ। ਇੱਕ ਹੋਵੇ ਬੇੜਾ ਖਸਤਾ ਹਾਲਤ ਦਾ ਪੁਰਾਣਾ, ਉਹਦੇ ਵਿੱਚ ਹਜ਼ਾਰਾਂ ਛੇਕ ਹੋ ਜਾਣ, ਜਿਨ੍ਹਾਂ ਦੇ ਵਿੱਚ ਦੀ ਪਾਣੀ ਉਹਦੇ ਵਿੱਚ ਜਾ ਕੇ ਉਹਨੂੰ ਹੋਰ ਡੋਬੇ। ਇਹ ਪਾਵਨ ਪਵਿੱਤਰ ਸ਼ਲੋਕ ਸਰੀਰ ਵਾਸਤੇ ਕਹਿ ਰਹੇ ਨੇ, ਆਤਮਾ ਵਾਸਤੇ ਕਹਿ ਰਹੇ ਨੇ, ਕਿਉਂਕਿ ਮਨੁੱਖ ਇਸ ਸੰਸਾਰ ਵਿੱਚ ਆਉਂਦਾ ਹੈ, ਉਹਨੂੰ ਸਰੀਰ ਪ੍ਰਾਪਤ ਹੁੰਦਾ ਹੈ। ਜਦੋਂ ਸਰੀਰ ਪ੍ਰਾਪਤ ਹੁੰਦਾ, ਜੇ ਉਸੇ ਸਰੀਰ ਦਾ ਹੰਕਾਰ ਕਰੇ, ਗੁਣਾਂ ਦਾ ਹੰਕਾਰ ਕਰੇ, ਅਭਿਮਾਨ ਵਧਾ ਲਵੇ ਅੰਦਰ, ਤੇ ਉਹਦੇ ਇਹ ਜਿਹੜੇ ਛੇਕ ਨੇ, ਜਿਹੜੀਆਂ ਗਿਆਨ ਇੰਦਰੀਆਂ ਨੇ, ਦੇਹ ਅਭਿਮਾਨ, ਗੁਣਾਂ ਦੇ ਅਭਿਮਾਨ ਕਰਕੇ ਇਹਨਾਂ ਦੇ ਵਿੱਚੋਂ ਦੀ ਪਾਪ ਰੂਪੀ ਪਾਣੀ ਜਿਹੜਾ ਪਾਪਾਂ ਰੂਪੀ ਪਾਣੀ ਜਿਹੜਾ ਇਸ ਸਰੀਰ ਦੇ ਵਿੱਚ ਇਕੱਤਰ ਹੋ ਜਾਂਦਾ ਹੈ, ਜਿਹੜਾ ਮਨੁੱਖ ਨੂੰ ਪਾਰ ਨਹੀਂ ਲੰਘਣ ਦਿੰਦਾ। ਅਗਲੇ ਬੰਦ ਵਿੱਚ ਆਖਦੇ, ਹਰੂਏ ਹਰੂਏ ਤਿਰ ਗਏ ਬੂਢੇ ਜਿਨ ਸਿਰ ਭਾਰ। ਇਸ ਬੇੜੇ ਵਿੱਚੋਂ ਨਿਕਲ ਕੇ ਉਹ ਲੋਕ ਕਾਮਯਾਬ ਹੁੰਦੇ ਨੇ ਜਿਹੜੇ ਹੌਲੇ ਹੁੰਦੇ ਨੇ। ਮੰਨ ਲਓ ਦੇਹ ਦਾ ਅਭਿਮਾਨ, ਗੁਣਾਂ ਦਾ ਅਭਿਮਾਨ, ਹੰਕਾਰ, ਇਹ ਸੁਰਾਖ ਨੇ, ਇਹਨਾਂ ਦੇ ਵਿੱਚੋਂ ਦੀ ਪਾਪਾਂ ਰੂਪੀ ਜਲ ਜਿਹੜਾ ਇਸ ਸਰੀਰ ਦੇ ਵਿੱਚ ਭਰ ਗਿਆ, ਤੇ ਸਰੀਰ ਤੇ ਮਾਟੀ ਕੇ ਹਮ ਪੂਤਰੇ ਮਾਨਸ ਰਾਖਿਆ ਨਾਮ, ਮਿੱਟੀ ਦਾ ਪੁਤਲਾ ਹੈ ਸਰੀਰ, ਮਨੁੱਖ ਸਿਰਫ ਇਹਦਾ ਨਾਮ ਰੱਖਿਆ ਤੇ ਇਹ ਸਰੀਰ ਖਤਮ ਹੋਣਾ ਉਹ ਸਾਰਿਆਂ ਨੂੰ ਪਤਾ ਹੈ। ਆਪਾਂ ਦੇਖਦੇ ਹਾਂ ਰੋਜ਼ ਕਈ ਵਾਰੀ ਜਦੋਂ ਸਰੀਰ ਮੁੱਕਦੇ ਨੇ ਉਹਨਾਂ ਨੂੰ ਰੋਂਦੇ ਹੈ, ਉਹਨਾਂ ਨੂੰ ਆਵਾਜ਼ਾਂ ਮਾਰਦੇ ਹਾਂ, ਪਰ ਇਹ ਸਰੀਰ ਦੀ ਅਸਲੀਅਤ ਇਹ ਹੈ ਕਿ ਇਹ ਸਰੀਰ ਵੀਰੋ ਖਤਮ ਹੋਣਾ ਹੈ। ਤੇ ਜਦੋਂ ਸਰੀਰ ਖਤਮ ਹੋਣਾ ਹੈ, ਮਨ ਆਤਮਾ ਉਹਨਾਂ ਦੀ ਪਾਰ ਲੱਗ ਜਾਂਦੀ, ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦੀ, ਜਿਨ੍ਹਾਂ ਦੇ ਉੱਤੇ ਇਹਨਾਂ ਵਿਕਾਰਾਂ ਦਾ ਪਾਪਾਂ ਰੂਪੀ ਭਾਰ ਜਿਹੜਾ ਬਹੁਤ ਘੱਟ ਸੀ, ਉਹ ਹੌਲੇ ਸੀ, ਵਿਕਾਰਾਂ ਰੂਪੀ ਭਾਰ ਨਹੀਂ ਉਹਨਾਂ ਨੇ ਚੁੱਕਿਆ, ਉਹ ਗੁਣਾਂ ਦੇ ਹੰਕਾਰ ਨਾ ਕਰਦੇ ਹੋਏ ਸੰਸਾਰ ਤੋਂ ਹੌਲੇ ਹੌਲੇ ਅੱਗੇ ਨਿਕਲ ਗਏ। ਹਰੂਏ ਹਰੂਏ ਤਿਰ ਗਏ ਬੂਢੇ ਜਿਨ ਸਿਰ ਭਾਰ, ਤੇ ਜਿਨ੍ਹਾਂ ਦੇ ਉੱਤੇ ਪਾਪਾਂ ਵਿਕਾਰਾਂ ਵਿਸ਼ਿਆਂ ਦਾ ਭਾਰ ਸੀ ਉਹ ਡੁੱਬ ਜਾਂਦੇ ਨੇ, ਉਹ ਡਿੱਗ ਪੈਂਦੇ ਨੇ। ਉਹਨਾਂ ਦੇ ਇੰਦਰੀਆਂ ਰੂਪੀ ਜਿਹੜੇ ਸੁਰਾਖ ਨੇ, ਦੇਹ ਅਭਿਮਾਨ ਗੁਣਾਂ ਦੇ ਹੰਕਾਰ ਰੂਪੀ ਜਿਹੜੇ ਸੁਰਾਖ ਸੀ, ਉਹਨਾਂ ਦੇ ਵਿੱਚ ਪਾਣੀ ਭਰ ਗਿਆ। ਸੋ ਵੀਰੋ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਕਿਸੇ ਦੀ ਦੇਹ ਦੇ ਸੁੰਦਰਤਾ ਹੋਵੇ, ਕਿਸੇ ਨੂੰ ਕੋਈ ਗੁਣ ਪਰਮੇਸ਼ਰ ਨੇ ਬਖਸ਼ਿਆ, ਕਿਸੇ ਨੂੰ ਮਾਇਆ ਬਖਸ਼ੀ ਹੈ, ਕਿਸੇ ਨੂੰ ਦਾਤਾਂ ਬਖਸ਼ੀਆਂ ਨੇ, ਉਹਨੂੰ ਹੰਕਾਰ ਨਹੀਂ ਹੋਣਾ ਚਾਹੀਦਾ। ਆਪਾਂ ਸਾਰੇ ਮਨੁੱਖ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਸਾਰੇ ਆਪਾਂ ਆਪਾਂ ਇੱਕ ਅਕਾਲ ਪੁਰਖ ਦੇ ਪੁੱਤਰ ਹੈ, ਸਭਨਾ ਕਾ ਮਾਂ ਪਿਓ ਆਪ ਆਪੇ ਸਾਰ ਕਰੇ। ਸੋ ਗੁਰਮੁਖ ਪਿਆਰੇ ਇਹੋ ਜਿਹੀਆਂ ਪੰਕਤੀਆਂ ਇਹੋ ਜਿਹੇ ਮਹਾਂਪੁਰਖਾਂ ਦੀ ਰਚਨਾ ਜਿਹੜੀ ਹੈ, ਭਗਤ ਕਬੀਰ ਜੀ ਵਰਗੇ, ਜਿਨ੍ਹਾਂ ਨੇ ਸਾਰੀ ਉਮਰ ਹੀ ਸਿੱਖਿਆ ਦਿੱਤੀ ਹੈ, ਸਾਨੂੰ ਜ਼ਰੂਰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਸੋ ਇੰਨੀ ਬੇਨਤੀ ਜ਼ਰੂਰ ਪ੍ਰਵਾਨ ਕਰਨੀ। ਇਸ ਪੇਜ ਨੂੰ ਫੋਲੋ ਕਰੋ ਤੇ ਨਾਲ ਜੁੜੇ ਰਹੋ। ਬਹੁਤ ਵੱਡੀ ਗਿਣਤੀ ਦੇ ਵਿੱਚ ਵੀਰ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।